ਪੰਚਾਇਤੀ ਚੋਣਾਂ ਕਦੋਂ ਤੱਕ ਹੋ ਜਾਣਗੀਆਂ?
ਇਹਦੇ ਬਾਰੇ ਚੱਲ ਰਿਹਾ ਵਿਚਾਰ ਵਟਾਂਦਰਾ। ਕੁਝ ਐਕਟ ਸੋਧਣੇ ਨੇ, ਜਿਵੇਂ ਚੋਣ ਨਿਸ਼ਾਨ ਵਾਲਾ ਤੇ ਜਾਂ ਫਿਰ ਜੋ ਰੋਸਟਰ ਹੈ ਕਈ ਪਿੰਡਾਂ ਦਾ, ਕਿਉਂਕਿ 50% ਲੇਡੀਜ਼ ਨੂੰ ਰਿਜ਼ਰਵ ਹੈ, ਕਈ ਪਿੰਡ ਬਹੁਤ ਦੇਰ ਤੋਂ ਰਿਜ਼ਰਵ ਚੱਲ ਰਹੇ ਨੇ ਜਾਂ ਕਈ ਪਿੰਡ ਜਨਰਲ ਚੱਲ ਰਹੇ ਨੇ, ਉਹ ਸਾਡਾ ਥੋੜਾ ਰੋਟੇਸ਼ਨ ਹੋਊਗੀ, ਉਸ ਤੋਂ ਬਾਅਦ ਫਿਰ ਅਨਾਉਂਸ ਕਰ ਦਾਂਗੇ। 78ਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਮੈਂ ਸ਼ਹੀਦ ਕਰਨੈਲ ਸਿੰਘ ਜੀ ਈਸੜੂ, ਮਾਸਟਰ ਭੁਪਿੰਦਰ ਸਿੰਘ ਜੀ, ਉਹਨਾਂ ਨੂੰ ਨਤਮਸਤਕ ਹੋਣ ਆਇਆ ਈਸੜੂ ਪਿੰਡ ਦੇ ਵਿੱਚ। ਇਸ ਤੋਂ ਪਹਿਲਾਂ ਮੈਂ ਜਲੰਧਰ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਕੇ ਆਇਆ। ਸੋ ਸ਼ਹੀਦਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਪੂਰਾ ਕਰਨਾ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਕਿ ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ। ਸੋ ਐਜੂਕੇਸ਼ਨ ਜਿਹੜੀ ਹੈ ਉਹ ਅੱਜ ਦੇ ਜ਼ਮਾਨੇ ਦਾ ਜਿਹੜਾ ਸਭ ਤੋਂ ਵੱਡਾ, ਮੈਂ ਕਹਿਣਾ ਕਿ ਨਿਆਮਤ ਹੈ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਲਿਖਿਆ ਰਹਿੰਦਾ ਅਕਸਰ ਸਕੂਲਾਂ 'ਚ। ਸੋ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਐਜੂਕੇਸ਼ਨ ਤੇ ਹੈਲਥ ਹੈ। ਅਸੀਂ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਸਰਕਾਰੀ ਸਕੂਲਾਂ ਦੀ ਦਸ਼ਾ ਤੇ ਦਿਸ਼ਾ ਸੁਧਾਰ ਰਹੇ ਹਾਂ। ਇਸ ਵਾਰ ਸਾਨੂੰ ਬਹੁਤ ਵੱਡੀ ਖੁਸ਼ੀ ਹੈ ਕਿ ਪ੍ਰਾਈਵੇਟ ਸਕੂਲਾਂ ਚੋਂ ਲੱਖਾਂ ਦੀ ਗਿਣਤੀ 'ਚ ਜਿਹੜੇ ਮਾਪਿਆਂ ਨੇ ਸਰਕਾਰੀ ਸਕੂਲਾਂ ਤੇ ਯਕੀਨ ਕਰਦੇ ਹੋਏ ਆਪਣੇ ਬੱਚਿਆਂ ਨੂੰ ਸਰਕਾਰੀ ਦੇ ਵਿੱਚ ਐਡਮਿਸ਼ਨ ਦਵਾਈ ਹੈ। ਵੈਸੇ ਵੀ ਪੰਜਾਬੀ ਯੂਨੀਵਰਸਿਟੀ ਹੋ ਗਈ, ਪੀਟੀਯੂ ਹੋ ਗਿਆ, ਕਾਲਜਸ ਹੋ ਗਏ, ਇਸ ਵਾਰ ਦਾਖਲਿਆਂ ਦਾ ਬੂਮ ਆਇਆ ਹੋਇਆ, ਕਿਉਂਕਿ ਨੌਕਰੀਆਂ ਮਿਲਣ ਲੱਗ ਗਈਆਂ। ਲੋਕੀ ਕਹਿੰਦੇ ਵਿੱਚ ਇੱਥੇ ਨੌਕਰੀਆਂ ਮਿਲ ਰਹੀਆਂ ਆਪਣੀ ਡਿਗਰੀ ਮੁਤਾਬਕ, ਬਸ ਕਿਉਂ ਜਾਈਏ ਅਸੀਂ ਉੱਥੇ ਧੱਕੇ ਖਾਣ ਕਿਸੇ ਹੋਰ ਮੁਲਕ ਦੇ ਵਿੱਚ। ਸੋ ਅੱਜ ਇੱਥੇ ਲਾਇਬ੍ਰੇਰੀ, ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ ਪੰਜਾਬ 'ਚ, ਉਹ ਹਜ਼ਾਰਾਂ ਦੀ ਗਿਣਤੀ 'ਚ ਖੋਲ੍ਹੀਆਂ ਜਾਣਗੀਆਂ। ਤੇ ਡਿਜੀਟਲ ਲਾਇਬ੍ਰੇਰੀ ਹੈ, ਕੰਪਿਊਟਰ ਵੀ ਹੈ, ਵਾਈਫਾਈ ਹਾਈ ਸਪੀਡ ਹੈ, ਏਸੀ ਹੈ, ਬਾਥਰੂਮ ਹੈ, ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਤੇ ਨਾਲ ਨਾਲ ਬਿਨਾਂ ਸਿਲੇਬਸ ਤੋਂ ਹੋਰ ਜਿਹੜੀਆਂ ਦੁਨੀਆ ਭਰ ਦੇ ਵੱਡੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਇੱਥੇ ਹੈ। ਜਿਵੇਂ ਬੱਚਿਆਂ ਨੂੰ ਮਿਲ ਕੇ ਆਇਆ ਅੰਦਰ, ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਪੜ੍ਹਾਈ ਦਾ, ਕਦੇ ਰੌਲਾ ਰੱਪਾ, ਕੋਈ ਫੋਨ ਆ ਗਿਆ ਜਾਂ ਕੁਝ, ਕਈ ਵਾਰੀ ਕੰਸੰਟਰੇਸ਼ਨ ਨਹੀਂ ਬਣਦੀ, ਤਾਂ ਇੱਥੇ ਆ ਕੇ ਬੱਚੇ ਕੰਸੰਟਰੇਸ਼ਨ ਨਾਲ ਪੜ੍ਹ ਸਕਦੇ ਆ। ਸੋ ਇਸ ਤਰ੍ਹਾਂ ਦੀਆਂ ਧੂਰੀ ਦੇ ਵਿੱਚ ਵੀ ਦੋ ਚਾਰ ਪੰਜ ਲਾਇਬ੍ਰੇਰੀਆਂ ਦਾ ਉਦਘਾਟਨ ਹੋ ਗਿਆ। ਸੰਗਰੂਰ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀ ਬਣੀ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਣੀ ਐਮਐਲਏ ਸਾਹਿਬ ਕਿੰਨਵੀਂ ਹੈ ਇੱਥੇ? ਛੇਵੀਂ ਹੈ ਖੰਨਾ ਹਲਕੇ, ਖੰਨੇ ਹਲਕੇ ਦੀ ਛੇਵੀਂ ਹੈ।
ਪੰਜ ਸਾਡੇ ਇੱਥੇ
ਪੰਜ ਪਾਇਲ ਦੇ ਵਿੱਚ ਹੋ ਗਈਆਂ। ਸੋ ਇਹ 34 34 40 40 ਅਸੀਂ ਲਾਇਬ੍ਰੇਰੀਆਂ ਬਣਾਉਣੀਆਂ ਨੇ। ਤੇ ਕਿਉਂਕਿ ਜੇ ਪੜ੍ਹਾਈ ਹੋਊਗੀ ਤਾਂ ਬੱਚਿਆਂ ਨੂੰ ਕੰਪੀਟੀਸ਼ਨ ਦੇ ਐਗਜ਼ਾਮ ਦਾ ਪਤਾ ਹੋਊਗਾ, ਤਾਂ ਉਹ ਕੰਪੀਟੀਸ਼ਨ ਦੇ ਐਗਜ਼ਾਮ ਦੇ ਕੇ ਤੋਂ ਅੱਗੇ ਆਈਪੀਐਸ, ਆਈਏਐਸ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ। ਸੋ ਬੜੀ ਖੁਸ਼ੀ ਹੈ ਕਿ ਅੱਜ ਤੇ ਇਸ ਮੁਕੱਦਸ ਦਿਨ ਤੇ ਅਸੀਂ ਲਾਇਬ੍ਰੇਰੀ ਵੀ ਸਮਰਪਿਤ ਕੀਤੀ ਹੈ ਤੇ ਸ਼ਰਧਾ ਦੇ ਫੁੱਲ ਦਿੱਤੇ।
ਇੱਕ ਚੀਜ਼ ਅੱਗੇ ਜੇਕਰ ਗੱਲ ਕੀਤੀ ਜਾਵੇ, ਵਿਨੇਸ਼ ਫੋਗਾਟ ਨੂੰ ਮੈਡਲ ਜੋ ਕਿਉਂ ਨਹੀਂ ਮਿਲ ਪਾਇਆ?
CM साहब, सिल्वर मेडल के लिए।
ਕੱਲ ਤੁਹਾਨੂੰ ਪਤਾ ਹੈ ਕਿ ਚੱਲ ਰਹੀ ਸੀਗੀ ਪਹਿਲਾਂ ਗੱਲ, ਲੇਕਿਨ ਉਹ
सीएम साहब, हिंदी में प्लीज।
जी देखो, मैं तो उनके घर पे भी होके आया था, चरखी दादरी के पास उनका गांव है। तो एक बिल्कुल मेडल बिल्कुल ऐसे हाथ से ही छिन गया। इसमें कोचेस को या उनके जो फिजियोथेरेपिस्ट या फिर डाइटिशियन है, कोई 100 ग्राम की एक छोटी सी कोई ऐसी हुई है भूल, तो जिससे मेडल छिन गया। कोई बात नहीं, लेकिन हार जीत चलती रहती है, लेकिन दिलों में विनेश फोगाट हिंदुस्तानियों के दिलों में बसती है। उसने एफर्ट की, उसने एक दिन में 3 पहलवानों को हराया, अगले दिन कह रहे हैं कि 100 ग्राम उसका वजन ज़्यादा हो गया और इंटरनेशनल कोर्ट ने भी कहा कि नहीं हो सकता। तो आगे से मेरे ख्याल में बहुत से और कोचेस के लिए और प्लेयरों के लिए ये प्रेरणा और शिक्षा रहेगी कि कम से कम ऐसी कोई गलती ना हो कि हमारा प्लेयर बिना, चलो वैसे फाइनल में हार जाती कोई दुख नहीं था कि कंपटीशन के बाद, पर ऐसे निकल जाना थोड़ा थोड़ा दर्दनाक है।
ਸਿਲਵਰ ਮੈਡਲ ਵੀ ਨਹੀਂ ਮਿਲਿਆ।
हाँ जी, तो फिर थोड़ा पीड़ादायक है।
ਕਨਸਪੀਰੇਸੀ ਲੱਗਦੀ ਤੁਹਾਨੂੰ ਇਹਦੇ ਪਿੱਛੇ ਕੋਈ?
नहीं, मैं इसको तो मैं अभी नहीं कहूँ, ऐसा कहूँगा कि मैं कॉन्स्पिरेसी है, पर इसका पता होना चाहिए कि इतना भारी भरकम जो वेतन लेते हैं, पैसा खर्चा जाता है गवर्नमेंट लोग की तरफ से कि हमारे प्लेयर पोडियम फिनिश करें, लेकिन फिर भी एक ऐसी टेक्निकल गलती की वजह से मेडल हमसे छिन जाना थोड़ा पीड़ादायक।
ਮਾਨ ਸਾਹਿਬ, ਕੱਲ ਵਿਧਾਨ ਸਭਾ 'ਚ ਤੁਸੀਂ ਅਕਾਲੀ ਦਲ ਦੀ 33% ਪਾਰਟੀ ਤੋੜਤੀ।
ਮਾਨ ਸਾਹਿਬ, ਕਿਸਾਨ ਅੱਜ ਫੇਰ ਟਰੈਕਟਰ ਮਾਰਚ ਕੱਢ ਰਹੇ ਨੇ ਔਰ
ਅਕਾਲੀ ਦਲ ਦੀ 33% ਪਾਰਟੀ ਕੱਲ ਵਿਧਾਨ ਸਭਾ 'ਚ ਤੋੜਤੀ ਹੈ, ਤਿੰਨ ਸੀਗੀ ਕੋਈ।
ਨਹੀਂ, ਮੈਂ ਪਾਰਟੀਆਂ ਤੋੜਦਾ ਨਹੀਂ ਜੀ, ਮੈਂ ਉਹ ਤਾਂ ਆਪ ਹੀ ਟੁੱਟੇ ਪਏ ਨੇ ਜੀ, ਮੈਂ ਉਹਨਾਂ ਨੂੰ ਕੀ ਤੋੜਨਾ ਹੁਣ।
ਪੰਚਾਇਤੀ ਚੋਣਾਂ ਕਦੋਂ ਤੱਕ ਹੋ ਜਾਣਗੀਆਂ?
ਇਹਦੇ ਬਾਰੇ ਚੱਲ ਰਿਹਾ ਵਿਚਾਰ ਵਟਾਂਦਰਾ, ਕੁਝ ਐਕਟ ਸੋਧਣੇ ਨੇ ਜਿਵੇਂ ਚੋਣ ਨਿਸ਼ਾਨ ਵਾਲਾ ਤੇ ਜਾਂ ਫਿਰ ਜੋ ਰੋਸਟਰ ਹੈ ਕਈ ਪਿੰਡਾਂ ਦਾ, ਕਿਉਂਕਿ 50% ਲੇਡੀਜ਼ ਨੂੰ ਰਿਜ਼ਰਵ ਹੈ, ਕਈ ਪਿੰਡ ਬਹੁਤ ਦੇਰ ਤੋਂ ਰਿਜ਼ਰਵ ਚੱਲ ਰਹੇ ਨੇ ਜਾਂ ਕਈ ਪਿੰਡ ਜਨਰਲ ਚੱਲ ਰਹੇ ਨੇ, ਸਾਡਾ ਥੋੜਾ ਰੋਟੇਸ਼ਨ ਹੋਊਗੀ, ਉਸ ਤੋਂ ਬਾਅਦ ਫਿਰ ਅਨਾਉਂਸ ਕਰ ਦਾਂਗੇ।
ਮਾਨ ਸਾਹਿਬ, ਮਾਨ ਸਾਹਿਬ।
Thank you very much.